ਬਾਈ ਜੀ, ਖਨੌਰੀ ਪਹੁੰਚੇ ਹੋ, ਜਗਜੀਤ ਡੱਲੇਵਾਲ ਸਾਹਿਬ ਨਾਲ ਕੀ ਗੱਲਬਾਤ ਕੀਤੀ ਹੈ, ਕਿਵੇਂ ਮੌਕੇ ਦੇ ਹਾਲਾਤ ਦੇਖੇ ਨੇ?
ਸੋ ਗੱਲਬਾਤ ਹੋਈ ਹੈ, ਮੈਂ ਤੇ ਬਾਈ ਅਮਿਤੋਜ ਦੋਨਾਂ ਹੀ ਮਿਲੇ ਆ ਚੜ੍ਹਦੀ ਕਲਾ 'ਚ। ਸਭ ਤੋਂ ਵੱਡੀ ਗੱਲ, ਜਦੋਂ 15 ਦਿਨ ਹੋ ਗਏ, ਸਰੀਰ ਕਮਜ਼ੋਰ ਹੈ, ਕਿਡਨੀਆਂ ਕੰਮ ਛੱਡ ਰਹੀਆਂ ਨੇ, 11 ਕਿਲੋ ਵਜਨ ਘਟ ਗਿਆ, ਪਰ ਅਸੀਂ ਗੱਲ ਕੀਤੀ, ਬਾਈ ਅਮਿਤੋਜ ਕਹਿੰਦਾ ਡੱਲੇਵਾਲ ਸਾਹਿਬ ਅਸੀਂ ਤੁਹਾਨੂੰ ਖੋਹਣਾ ਨਹੀਂ ਚਾਹੁੰਦੇ। ਉਹ ਕਹਿੰਦੇ ਨਹੀਂ, ਪਰਮਾਤਮਾ ਵਾਹਿਗੁਰੂ ਜਾਣਦਾ ਕੀ ਹੋਣਾ, ਹੋ ਸਕਦਾ ਕਿ ਮੇਰੀ ਸ਼ਹਾਦਤ ਦੇ ਨਾਲ ਇਹ ਅੰਦੋਲਨ ਬਹੁਤ ਵੱਡੇ ਰੂਪ 'ਚ ਭਖ ਜੇ ਤੇ ਭਖਣਾ ਵੀ ਚਾਹੀਦਾ। ਸੋ ਇਸ ਕਰਕੇ ਜਿਵੇਂ ਤੁਸੀਂ ਗੱਲ ਕੀਤੀ ਵੀ ਇੱਕ ਪਾਸੇ ਗੱਲਬਾਤ ਨੂੰ ਕੋਈ ਤਿਆਰ ਵੀ ਨਹੀਂ ਹੈਗਾ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਇੱਕ ਪਾਸੇ ਡਰਾਮੇ ਕੀਤੇ ਜਾ ਰਹੇ, ਦੂਜੇ ਪਾਸੇ ਆਪਣੀਆਂ ਰਬੜ ਦੀਆਂ ਗੋਲੀਆਂ, ਅੱਥਰੂ ਗੈਸ, ਡਾਂਗਾਂ, ਸਿਰ ਪਾੜੇ ਜਾ ਰਹੇ, ਬੰਦੇ ਜ਼ਖਮੀ ਕੀਤੇ ਜਾ ਰਹੇ ਆ। ਤੇ ਇਹਦੇ ਲਈ ਇਹ ਹੁਣ ਸਮਝ ਲੈਣਾ ਚਾਹੀਦਾ ਵੀ ਇਹ ਮਸਲਾ ਇਕੱਲਾ ਕਿਸਾਨਾਂ ਦਾ ਨਹੀਂ ਆ। ਬਹੁਤੇ ਲੋਕਾਂ ਨੂੰ ਇਹ ਭਰਮ ਹੈ, ਵਹਿਮ ਹੈ, ਜਿੱਥੇ ਕਿਤੇ ਵੀ ਬੈਠੇ ਆ ਵੀ ਇਹ ਕੋਈ ਕਿਸਾਨਾਂ ਦਾ ਮਸਲਾ ਹੈ। ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਇਹ ਮਜ਼ਦੂਰਾਂ ਦਾ ਹੀ ਮਸਲਾ ਹੈ। ਜਿਹੜੀ ਨਰੇਗਾ ਦੀ 200 ਦਿਨ ਦਾ ਕੰਮ ਦੇਣ ਦੀ ਗੱਲ ਆ, ਮਜ਼ਦੂਰਾਂ ਦੀ ਗੱਲ ਹੋ ਰਹੀ ਹੈ। ਜਿਹੜੇ ਸਾਡੇ ਦੁਕਾਨਦਾਰ ਭਰਾ ਨੇ, ਸਾਡੇ ਮਹਾਜਨ ਭਰਾ ਨੇ, ਸ਼ਹਿਰਾਂ 'ਚ ਬੈਠੇ ਆ, ਇਹ ਉਹਨਾਂ ਦਾ ਕੀ ਮਸਲਾ ਨਹੀਂ ਹੈਗਾ? ਸਾਰੇ ਕਾਰਪੋਰੇਟਾਂ ਨੇ ਸਾਰਾ ਕਾਰੋਬਾਰ ਆ ਕੇ ਵੱਡੇ ਵੱਡੇ ਮਾਲ ਖੋਲ੍ਹ ਕੇ ਘਰੋਂ ਘਰੀ ਸਮਾਨ ਪਹੁੰਚਾਉਣ ਲੱਗ ਗਏ ਉਹ ਆਨਲਾਈਨ। ਕੀ ਦੁਕਾਨਦਾਰ ਖਤਮ ਨਹੀਂ ਹੋਇਆ? ਬਾਜ਼ਾਰ ਖਤਮ ਨਹੀਂ ਹੋਏ? ਉਹ ਸਾਰੇ ਹੀ ਮਾਰੇ ਗਏ। ਇਸੇ ਗੱਲ ਨੂੰ ਲੈ ਕੇ ਅਸੀਂ 2020 ਵਾਲੇ ਅੰਦੋਲਨ ਤੋਂ ਗੱਲ ਕਹਿੰਦੇ ਆ ਰਹੇ ਹਾਂ ਵੀ ਇਹ ਮਸਲਾ ਇਕੱਲਾ ਜ਼ਮੀਨਾਂ ਨਾਲ ਜਾਂ ਇਕੱਲਾ ਕਿਸਾਨਾਂ ਨਾਲ ਜੋੜ ਕੇ ਨਾ ਦੇਖੋ। ਇਹਨਾਂ ਕਾਰਪੋਰੇਟਾਂ ਨੇ, ਇਹਨਾਂ ਵੱਡੇ ਘਰਾਣਿਆਂ ਨੇ ਤੁਹਾਡੇ ਕੁੱਲ ਕਾਰੋਬਾਰ ਤੇ, ਰੁਜ਼ਗਾਰ ਤੇ ਸਾਰੇ ਕਾਹ ਤੁਹਾਡੇ ਤੇ ਕਬਜ਼ਾ ਕਰਨਾ, ਉਹ ਹੋ ਰਿਹਾ। ਤੇ ਇਸ ਲਈ ਸਾਨੂੰ ਅੱਜ ਲੋੜ ਆ ਵੀ ਇੱਥੇ ਸਾਨੂੰ ਵੱਡੀ ਗਿਣਤੀ ਦੇ ਵਿੱਚ, ਜਿਵੇਂ ਬਾਰ-ਬਾਰ ਇਹ ਖਦਸ਼ਾ ਇੱਥੇ ਜਤਾਇਆ ਜਾ ਰਿਹਾ ਵੀ ਇੱਥੇ ਹੋ ਸਕਦਾ ਆ ਕੇ ਚੱਕ ਕੇ ਲੈ ਜਾਣ, ਇਹ ਪਹਿਲਾਂ ਚੱਕ ਕੇ ਲੈ ਗਏ। ਜੇ ਤੁਹਾਡੀ ਵੱਡੀ ਗਿਣਤੀ ਹੋਈ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਪੈਣੀ, ਕੋਈ ਚੱਕ ਕੇ ਲੈ ਜਾਊਗਾ ਆ ਕੇ। ਤਾਂ ਤੁਹਾਨੂੰ ਬੇਨਤੀ ਆ ਵੀ ਘਰਾਂ ਚੋਂ ਨਿਕਲੋ ਯਾਰ। ਇੱਕ 75 ਸਾਲ ਦਾ ਬਾਪੂ ਬਜ਼ੁਰਗ ਬੰਦਾ ਜਿਹੜਾ ਵਿਚਾਰਾ ਵੈਸੇ ਵੀ ਮਰੀਜ਼ ਹੈ, ਅੱਜ 15 ਦਿਨ ਤੋਂ ਯਾਰ ਭੁੱਖ ਹੜਤਾਲ ਤੇ ਬੈਠਾ। ਰੋਟੀ ਦਾ ਯਾਰ ਇੱਕ ਦਿਨ ਦੀ ਛੱਡ ਦਿਓ, ਬੰਦਾ ਹੱਥ ਨੂੰ ਢਾਲ ਹੋ ਕੇ ਡਿੱਗ ਪੈਂਦਾ ਯਾਰ, ਉੱਠਿਆ ਨਹੀਂ ਜਾਂਦਾ। ਤੇ ਉਹ 15 ਦਿਨ ਤੋਂ ਤੁਹਾਡੇ ਲਈ ਉਹਨੇ ਕੋਈ ਵੋਟਾਂ 'ਚ ਨਹੀਂ ਖੜ੍ਹੇ ਹੋਣਾ ਵੀ ਵੋਟਾਂ ਲੈਣੀਆਂ ਨੇ ਜਾਂ ਕੋਈ ਉਹਨੇ ਉਹਦਾ ਕੋਈ ਲਾਭ ਲੈਣਾ, ਕੋਈ ਨਿੱਜੀ ਕੰਮ ਲੈਣਾ ਕਿਸੇ ਤੋਂ। ਉਹ ਤੁਹਾਡੀਆਂ ਨਸਲਾਂ ਖਾਤਰ, ਤੁਹਾਡੀ ਹੋਂਦ ਖਾਤਰ, ਤੁਹਾਡੀ ਧਰਤੀ ਖਾਤਰ, ਤੁਹਾਡੇ ਪਾਣੀਆਂ ਖਾਤਰ, ਤੁਹਾਡੇ ਜਵਾਕਾਂ ਖਾਤਰ ਬੰਦਾ ਬੈਠਾ ਯਾਰ। ਆਪਾਂ ਇੱਥੇ ਵੀ ਨਹੀਂ ਆ ਸਕਦੇ ਯਾਰ।
ਬਾਈ ਜੀ, ਦਿੱਲੀ
ਇੱਕ ਮੈਂ ਬੇਨਤੀ ਹੋਰ ਕਰਦਾ, 12 ਤਰੀਕ ਨੂੰ, ਅੱਜ ਆ 10 ਤਰੀਕ, 12 ਤਰੀਕ ਨੂੰ ਆਪਾਂ ਸਰਦਾਰ jagjit singh dallewal ਦੇ ਹੱਕ ਦੇ ਵਿੱਚ ਜਿੱਥੇ ਕਿਤੇ ਵੀ ਦੁਨੀਆ 'ਚ ਬੈਠੇ ਹੋ, ਜੋ ਦਿਲੋਂ ਸਮਰਪਿਤ ਹੋ, ਇਸ ਅੰਦੋਲਨ ਨੂੰ ਤੇ ਉਸ ਯੋਧੇ ਨੂੰ, ਤਾਂ 12 ਤਰੀਕ ਨੂੰ ਇੱਕ ਟਾਈਮ ਦੀ ਇੱਕ ਡੰਗ ਦੀ ਰੋਟੀ ਆਥਣ ਦੀ ਨਾ ਖਾਇਓ। ਉਹਦਾ ਹੈਸ਼ਟੈਗ ਬਣਾ ਕੇ ਚਲਾਉਣਾ ਵੀ ਸਪੋਰਟ ਸਰਦਾਰ jagjit singh dallewal।
Dallewal.
Hashtag ਯਾਦ ਰੱਖਿਓ ਵੀ ਸਪੋਰਟ ਸਰਦਾਰ jagjit singh dallewal। ਤੇ ਉਹ ਤੁਸੀਂ ਇੱਕ ਟਾਈਮ ਦੀ ਰੋਟੀ ਛੱਡ ਕੇ ਸਾਰੇ ਟੱਬਰ ਦੇ ਨਾਲ ਆਪਣੀ ਫੋਟੋ ਜ਼ਰੂਰ ਪਾਉਣੀ ਹੈ ਵੀ ਆਹ ਸਾਡੀ ਫੋਟੋ ਆ, ਅਸੀਂ ਅੱਜ ਡੱਲੇਵਾਲ ਸਾਹਿਬ ਦੇ ਨਾਲ ਆ, ਅਸੀਂ ਰੋਟੀ ਨਹੀਂ ਖਾਂਦੇ। ਜਿਹੜਾ ਬੰਦਾ ਸਾਡੀ ਖਾਤਰ ਇੰਨੇ ਦਿਨਾਂ ਤੋਂ ਮਰਨ ਲਈ ਬੈਠਾ, ਅਸੀਂ ਕੀ ਉਹਦੇ ਲਈ ਇੱਕ ਦਿਨ ਦੀ ਰੋਟੀ ਨਹੀਂ ਛੱਡ ਸਕਦੇ?
ਭਾਜੀ, ਉਹ ਚੀਜ਼ ਕਿਵੇਂ ਦੇਖਦੇ ਹੋ? ਦਿੱਲੀ ਅੰਦੋਲਨ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇਕੱਠੀਆਂ ਸੀ, ਪਰ ਅੱਜ ਕਿਤੇ ਨਾ ਕਿਤੇ ਸਾਰੇ ਅਲੱਗ-ਅਲੱਗ ਨੇ, ਆਪਸੀ ਮਤਭੇਦ ਛੱਡ ਕੇ ਤੁਹਾਨੂੰ ਲੱਗਦਾ ਵੀ ਇਕੱਠੇ?
ਮੈਂ ਤਾਂ ਦੇਖੋ ਮਕਸਦ ਇੱਕ ਆ, ਨਿਸ਼ਾਨਾ ਇੱਕ ਹੈ ਤੇ ਮੂਹਰੇ ਘੇਰਨ ਵਾਲਾ ਵੀ ਇੱਕ ਹੈ, ਤੇ ਫਿਰ ਅੱਡੋ ਅੱਡੀ ਕਿਉਂ? ਸਾਡੇ ਵਿਚਾਰਕ ਵਖਰੇਵੇਂ ਹੋ ਸਕਦੇ ਆ, ਉਹ ਰੱਖੋ, ਕੋਈ ਗੱਲ ਨਹੀਂ, ਪਰ ਜਦੋਂ ਸਾਰਾ ਦੇਸ਼ ਸਾਡਾ ਸਾਂਝਾ ਹੈ, ਮਿਸ਼ਨ ਸਾਂਝਾ, ਫਿਰ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਅੱਛਾ, ਮੈਂ ਗੱਲ ਫਿਰ ਕਹਿਣੀ ਚਾਹੁੰਦਾ, ਮੰਨ ਲਓ ਸਰਕਾਰ ਇਹ ਅੰਦੋਲਨ ਕੁਚਲ ਦਿੰਦੀ ਹੈ, ਕੀ ਜਿਹੜੀਆਂ ਬਾਕੀ ਜਥੇਬੰਦੀਆਂ, ਬਾਕੀ ਧਿਰਾਂ ਨੇ, ਉਹਨਾਂ ਦੇ ਚਲਾਏ ਹੋਏ ਅੰਦੋਲਨ ਨੂੰ ਉਹ ਚੱਲਣ ਦੇਣਗੇ? ਬਠਿੰਡੇ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਉਹਨਾਂ ਨੇ ਬੰਦੇ ਕਿੰਨੇ ਕੁੱਟੇ ਆ, ਪੰਜਾਬ ਸਰਕਾਰ ਨੇ ਕੁੱਟੇ ਆ ਨਾ। ਇਹ ਸੈਂਟਰ ਧੱਕਾ ਕਰਦਾ, ਬੀਜੇਪੀ ਕਰ ਰਿਹਾ ਇੱਥੇ ਬੈਠਾ ਬਾਰਡਰਾਂ 'ਤੇ, ਹਰਿਆਣੇ 'ਚ ਵੀ ਬੀਜੇਪੀ ਹੈ, ਸੈਂਟਰ ਵੀ ਬੀਜੇਪੀ, ਉਹ ਧੱਕਾ ਕਰੀ ਜਾਂਦੀ ਹੈ। ਉੱਥੇ ਵੀ ਸਾਨੂੰ ਕੁੱਟ ਰਹੇ ਨੇ, ਸਾਡੀਆਂ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਜਿਹੜੀ ਭਾਰਤਮਾਲਾ ਦੇ ਤਹਿਤ ਸਾਡੀਆਂ ਜ਼ਮੀਨਾਂ ਬਿਨਾਂ ਪੈਸਾ ਪੂਰਾ ਦਿੱਤੇ ਦੱਬ ਰਹੇ ਨੇ। ਤੇ ਅਸੀਂ ਇਕੱਲੇ ਇਕੱਲੇ ਛਿੱਤਰ ਖਾਣ ਨਾਲੋਂ, ਇਕੱਲੇ ਇਕੱਲੇ ਕੁੱਟ ਖਾਣ ਨਾਲੋਂ ਇਕੱਠੇ ਹੋ ਜਾਈਏ ਯਾਰ।
ਅੱਜ ਬਲਦੇਵ ਬਟਾਲਾ ਨੇ ਵੀ ਕਿਹਾ ਵੀ ਅਗਰ ਕੱਲ੍ਹ ਨੂੰ ਜਗਜੀਤ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਉਹਦੇ ਭੋਗ ਦੇ ਉੱਪਰ ਵੀ ਸਾਰੇ ਬੰਦੇ ਆਉਣਗੇ। ਲੱਗਦਾ ਕਿ ਉਹ ਤੋਂ ਪਹਿਲਾਂ ਹੀ ਹਾਲਾਤ ਹੋਏ?
ਉਹਦਾ ਕੀ ਫਾਇਦਾ? ਤੁਸੀਂ ਭੋਗ ਤੇ ਕਿਹੜੇ ਮੂੰਹ ਨੂੰ ਆਓਗੇ? ਜੇ ਅੱਜ ਅਸੀਂ ਇੱਥੇ ਨਹੀਂ ਖੜ ਸਕਦੇ ਆ ਕੇ, ਅਸੀਂ ਘਰਾਂ 'ਚ ਬੈਠੇ ਹਾਂ, ਅਸੀਂ ਭੋਗ ਤੇ ਕਿਹੜੇ ਮੂੰਹ ਨਾਲ ਆ ਕੇ ਸ਼ਰਧਾਂਜਲੀ ਦੇਵਾਂਗੇ? ਇੱਥੇ ਖੜੋ, ਅੱਜ ਬੰਦਾ ਤੁਹਾਡੇ ਲਈ, ਅੱਜ ਤਾਂ ਤੁਹਾਡੇ ਕੋਲ ਮੌਕਾ ਹੈਗਾ, ਹਾਲਾਤ ਨੇ, ਇੱਥੇ ਆ ਕੇ ਖੜੋ। ਬੇਨਤੀ ਹੈ ਸਮੁੱਚੇ ਪੰਜਾਬੀਆਂ ਨੂੰ ਨਹੀਂ, ਹਰਿਆਣੇ ਦੇ ਜਿੰਨੇ ਲੋਕ ਨੇ ਇਹ, ਕਿਉਂਕਿ ਇਹ ਇਨਸਾਨ ਇਹ ਇਕੱਲੇ ਪੰਜਾਬ ਲਈ ਨਹੀਂ ਲੜ ਰਿਹਾ, ਪੂਰੇ ਦੇਸ਼ ਦੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਆਮ ਲੋਕਾਂ ਦੀ ਲੜਾਈ ਲੜ ਰਿਹਾ, ਤੁਹਾਡੀ ਰੋਜੀ ਰੋਟੀ ਦੀ ਲੜਾਈ ਲੜ ਰਿਹਾ ਬੰਦਾ।
ਐਮਐਸਪੀ ਉਹਨਾਂ ਲਈ ਹੈ।
ਤਾਂ ਸਾਰੇ ਦੇਸ਼ ਦੇ ਲੋਕਾਂ ਨੂੰ ਅਪੀਲ ਆ ਵੀ ਇਸ ਇਨਸਾਨ ਦੇ ਹੱਕ ਦੇ ਵਿੱਚ ਆ ਇੱਕ ਦਿਨ ਦਾ ਆਪਣਾ ਅੰਨ ਛੱਡਣਾ, ਆਪਾਂ ਰੋਟੀ ਛੱਡਣੀ ਆ, ਜਿਹੜਾ ਵੀ ਕੁਛ ਖਾਂਦੇ ਪੀਂਦੇ ਆ, ਤੇ ਇਹਦੀ ਸਪੋਰਟ ਕਰਨੀ ਆ, ਤੇ ਇੱਥੇ ਵੱਧ ਤੋਂ ਵੱਧ ਖਨੌਰੀ ਦੇ ਸ਼ੰਭੂ ਦੇ ਉੱਤੇ ਪਹੁੰਚਿਓ।
ਇੱਕ ਆਖਰੀ ਸਵਾਲ, ਅਗਰ ਸਿਹਤ ਦੇ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਨੂੰ ਦੇਖਦੇ ਹੋਏ ਅਗਲੇ 2-3 ਦਿਨਾਂ ਚ ਕੁਝ ਗਲਤ ਵਾਪਰ ਜਾਂਦਾ, ਫਿਰ ਹਾਲਾਤ ਕਿਵੇਂ ਦੇਖਦੇ ਹੋ ਪੰਜਾਬ ਦੇ ਜਾਂ ਉਹ ਚੀਜ਼ ਦੇ?
ਇਹਦੀ ਜ਼ਿੰਮੇਵਾਰ ਸਰਕਾਰ ਆ, ਇਹ ਬੀਜੇਪੀ ਜ਼ਿੰਮੇਵਾਰ ਹੋਊਗੀ। ਬੀਜੇਪੀ ਸਾਨੂੰ ਮਾਰਨਾ ਚਾਹੁੰਦੀ ਹੈ। ਇੱਕ ਪਾਸੇ ਇਹ ਡਰਾਮਾ ਰਚਦੇ ਆ ਵੋਟਾਂ 'ਚ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਸਾਡੇ ਮਗਰ ਪੈਂਦੇ ਆ। ਕਿਉਂ ਨਾ ਪੈਣਗੇ ਬਈ? ਤੁਸੀਂ ਸਾਡੇ ਬੰਦਿਆਂ ਦੇ ਗੋਲੀਆਂ ਮਾਰ ਰਹੇ ਹੋ, ਸਾਡੇ ਬੰਦਿਆਂ ਨੂੰ ਮਾਰ ਰਹੇ ਹੋ, ਜ਼ਖਮੀ ਕਰ ਰਹੇ ਹੋ, ਸਾਡੇ ਬੰਦਿਆਂ ਨੂੰ ਭੁੱਖ ਨਾਲ ਤੜਫਾ ਕੇ ਮਾਰ ਰਹੇ ਹੋ, ਮੁੜ ਕੇ ਫਿਰ ਵੋਟਾਂ ਮੰਗਣ ਆਉਂਦੇ ਹੋ।
ਲੋਕ ਘੇਰਨਗੇ ਘੇਰਨਗੇ, ਇਹਦਾ ਸਵਾਲ ਹੋਣਾ ਹੀ ਹੋਣਾ। ਵੋਟਾਂ ਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਸਾਡੇ ਲੋਕਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਵੀ ਇਹ ਸਾਡੇ ਯੋਧੇ ਸਾਡੀ ਖਾਤਰ ਲੜ ਰਹੇ ਨੇ। ਆਓ ਬਾਈ ਬਣ ਕੇ ਸਾਨੂੰ ਅਪੀਲ ਆ ਮਾਵਾਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਦਿੱਲੀ ਜਾਂਦੇ ਹੁੰਦੇ ਸੀ, ਉਵੇਂ ਬਾਰੀਆਂ ਬੰਨ੍ਹ ਕੇ ਦਿੱਲੀ ਵਾਂਗੂ ਇੱਥੇ ਪਹੁੰਚੋ, ਗੁਰੂ ਘਰਾਂ 'ਚ ਦੋ ਵੇਲੇ ਅਰਦਾਸ ਕਰੋ ਚੜ੍ਹਦੀ ਕਲਾ ਦੀ, ਮੋਰਚੇ ਦੀ, ਡੱਲੇਵਾਲ ਸਾਹਿਬ ਦੀ, ਤੇ ਲੋਕਾਂ ਨੂੰ ਅਪੀਲ ਕਰਨ, ਗ੍ਰੰਥੀ ਸਾਹਿਬਾਂ ਨੂੰ ਬੇਨਤੀ ਆ ਵੀ ਲੋਕਾਂ ਨੂੰ ਅਪੀਲ ਕਰਕੇ ਇੱਧਰ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ 'ਚ ਭੇਜੋ।
ਠੀਕ ਹੈ।
ਧੰਨਵਾਦ ਜੀ।